ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ mehte wala ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋ ਹਜ਼ਾਰ ਮਾਡਲ farmtrac ਆ ਸੱਠ ਤੇ ਪਾਵਰ steering ਦੀ ਜੌਬ ਇਹਦੀਆਂ ਤੁਸੀਂ ਦੇਖਿਆ, ਰੀਡ ਵਗੈਰਾ ਚੱਲ ਰਹੀ ਸੀਗੀ। ਅੱਜ ਪਾਵਰ steering ਦੀ ਜੌਬ ਡਨ ਹੋਈ ਆ। ਦੇਖੋ ਜਿਹੜਾ ਜੈਕ ਹੈਗਾ ਇਹ ਆਪਾਂ ਟੀ ਟਵੰਟੀ ਵਾਲਾ ਲਾਇਆ। ਆਹ ਦੇਖੋ ਟੀ ਟਵੰਟੀ ਵਾਲਾ ਜੈਕ ਲਾਇਆ, ਪੈਰ ਬਣਾ ਕੇ ਲਾਇਆ, ਇੱਕ ਨਟ ਵੱਡਾ ਇੱਕ ਛੋਟਾ। ਆਹ ਇਹਦੀ ਫਿਟਿੰਗ ਹੈ, ਆਹ ਇਹਦੇ ਪੰਪ ਫਿੱਟ ਕੀਤਾ। ਤੇ ਜਿਹੜੀ ਟੈਂਕੀ ਹੈ ਜੀ, ਟੈਂਕੀ ਇੱਥੇ ਫਿੱਟ ਕਰੀ ਇਹਦੇ, ਦੇਖੋ ਸਵਰਾਜ ਵਾਲੀ ਟੈਂਕੀ ਲਾਈ ਹੈ। ਤੇ ਆਹ ਪਾਈਪਾਂ ਦੀ ਫਿਟਿੰਗ ਦੇਖ ਲਓ, ਆਹ ਕਲੰਪਿੰਗ ਵਗੈਰਾ ਕੀਤੀ ਇਹਦੀ, ਆਹ ਪੱਤੀਆਂ ਵਗੈਰਾ ਬਣਾ ਕੇ ਜਿਵੇਂ ਜੈਨੂਅਨ ਆਉਂਦੀ ਆ ਉਸ ਤਰ੍ਹਾਂ ਹੀ। ਤੇ ਆਰਮ ਇਹਦੇ ਸਿੰਗਲ ਆਰਮ ਵਾਲੇ ਲੱਗੇ ਵੇ ਆ, ਜਿਹੜਾ ਸਿੰਗਲ ਆਰਮ steering ਆਉਂਦਾ ਉਹਦੇ ਵਾਲੇ ਲੱਗੇ ਆ। ਥੋੜ੍ਹੀ ਜਿਹੀ ਪ੍ਰੋਬਲਮ ਆ ਵੀ ਆਹ ਇਸ ਤਰ੍ਹਾਂ ਇਹ ਉੱਚਾ ਹੈਗਾ ਤੇ ਇਹ ਆਪਾਂ ਬਣਾ ਕੇ ਲਾਵਾਂਗੇ, ਥੋੜ੍ਹਾ ਜਿਹਾ ਲੰਬਾ ਕਰਦੇ ਹਾਂ, ਇੱਥੋਂ ਤੱਕ ਕਰ ਦਾਂਗੇ। ਦੇਖੋ ਤੇ ਸਾਰਾ ਸਮਾਨ ਵਧੀਆ ਕੁਆਲਿਟੀ ਦਾ ਲਾਇਆ। ਤੇ ਆਹ ਦੇਖੋ ਆਹ ਪਾਈਪਾਂ ਵਗੈਰਾ ਇਹ ਆਪਾਂ ਬਣਾ ਕੇ ਲਾਉਣੇ ਆ। ਇੱਕ ਪਾਸੇ ਜੌਂਡੀਅਰ ਨਿੱਪਲ, ਇੱਕ ਪਾਸੇ ਚੌਵੀ ਨੰਬਰ ਜਿਹੜੀ ਆਮ ਸਪਲਾਈ ਹੈਗੀ ਆਪਣੀ ਤਿੰਨ ਬਟਾ ਅੱਠ ਬੀ ਡਬਲਯੂ ਪੀ। ਤੇ ਇੱਕ ਪਾਈਪ ਆ ਇੱਧਰਲੇ ਪਾਸੇ ਦੀ ਟੀ ਟਵੰਟੀ ਵਾਲੇ steering ਦੀ। ਤੇ ਆਹ ਇਹਦੀ ਸ਼ਿਲਡ ਰਹਿੰਦੀ ਆ ਲਾਉਣ ਵਾਲੀ। ਤੇ ਆਹ ਪੈਰ ਆ ਜਿਹੜਾ ਇਹ ਦੇਸੀ ਲਾਤਾ, ਆਰ ਵੀ ਟੋਲਾ ਜਿਹੜਾ ਡੈਨ ਫੋਰਸ ਦਾ ਲਾਇਆ ਸੌ ਨੰਬਰ। ਤੇ ਆਹ steering ਵੀਲ ਲਾਇਆ ਪੀ ਟੌਪ ਦਾ, ਮੀਟਰ ਚੱਲਦਾ ਕੀਤਾ ਜਮਾ ਬੰਦ ਰੇਸ ਤੇ ਪੂਰਾ ਰੈਲਾ ਮੁੜਦਾ ਚਾਰ ਸੌ ਚੱਕਰ ਤੇ ਪੂਰੀ ਫੁੱਲ ਕਟਾਈ, ਜਮਾ ਬੰਦ ਰੇਸ ਆ ਗਈ, ਨੋ ਪ੍ਰੋਬਲਮ। ਤੇ ਆਹ ਇਹਦੇ ਟੈਂਕੀ ਫਿੱਟ ਕਰਤੀ, ਇਹਦੇ ਅੱਠ ਸੌ ਪਚਵੰਜਾ ਵਾਲੀ ਟੈਂਕੀ ਲਾਈ ਆ ਜੈਨੂਅਨ, ਕੋਈ ਤੇਲ ਪਾਉਣਾ ਨਹੀਂ ਔਖਾ, ਕੋਈ ਕੁਛ ਨਹੀਂ, ਓਕੇ ਰਿਪੋਰਟ ਆ ਜਮਾ। ਤੇ ਸਾਰਿਆਂ ਦੀ ਆਪਣੀ ਫਿਟਿੰਗ ਐਂ ਹੁੰਦੀ ਆ, ਜਿੰਨੇ ਵੀ ਟਰੈਕਟਰ ਆਪਾਂ ਪਾਵਰ steering ਕੀਤੇ ਆ ਸਾਰਿਆਂ ਦੀ ਫਿਟਿੰਗ ਇਸ ਤਰ੍ਹਾਂ ਹੀ ਆ। ਬੈਠੀ ਮਾੜਾ ਜਿਹਾ ਬਾਈ ਉੱਤੇ, ਉਹ ਸਿੰਗਲ ਆਰਮ ਵਾਲਾ ਜਿਹੜਾ ਉਹ ਕੰਨ ਜਿਹਾ ਵੱਢਣ ਵਾਲਾ ਗਾ ਹਜੇ। ਤੇ ਬਾਕੀ ਹੋਰ ਚੀਜ਼ਾਂ ਦੀ ਕੁਆਲਿਟੀ ਚੈੱਕ ਕਰ ਲਓ, ਟਾਈ ਕਟੂਈ ਚੈੱਕ ਕਰ ਲਓ।
ਆਪਣਾ ਇੰਸਟਾਗ੍ਰਾਮ ਚੈਨਲ, YouTube channel ਇਹ ਵੀ ਸਬਸਕ੍ਰਾਈਬ ਕਰ ਲਿਓ ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ ਕਿਵੇਂ ਲੱਗਿਆ ਕੰਮ। ਆ ਫਿਟਿੰਗ ਫੁਟਿੰਗ ਚੈੱਕ ਕਰੋ ਜੀ, ਆਪਣਾ ਪਾਈਪਾਂ ਪੂਪਾਂ ਸਾਰੇ ਆਪ ਲਾ ਕੇ ਲਾਉਣੇ ਆ। ਬੰਦ ਕਰਿਓ ਜੀ ਮਾੜਾ ਜਿਹਾ। ਆਹੋ, ਪੂਰੀ ਘੈਂਟ ਫਿਟਿੰਗ ਕੀਤੀ ਆ ਆਪਦੇ ਜਾਣੇ ਤਾਂ। ਤੇ ਬਾਕੀ ਕਸਟਮਰ ਦੱਸਣਗੇ ਸਾਨੂੰ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਬਾਈ ਸਤਿ ਸ਼੍ਰੀ ਅਕਾਲ। ਮੈਂ ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਮੇਰਾ ਨਾਮ ਕਾਲਾ, ਮਹਿਤੇ ਪਿੰਡ ਤੋਂ ਹੈ ਵੀਰੇ।
ਅੱਛਾ
ਤੇ ਬਹੁਤ ਧੰਨਵਾਦ ਕਰਦੇ ਹਾਂ ਮਹਿਤੇ ਵਾਲੇ ਮਿਸਤਰੀ ਦਾ, ਜੋ ਜਿਹੜਾ ਸਾਡਾ ਮਤਲਬ ਪ੍ਰੈਸ਼ਰ ਤੇ ਕਰਿਆ ਟਰੈਕਟਰ, ਬਹੁਤ ਸੋਹਣੀ ਫਿਟਿੰਗ ਕਰੀ ਆ, ਬਹੁਤ ਜ਼ਿਆਦਾ ਸੋਹਣੀ, ਉਮੀਦ ਤੋਂ ਵੱਧ।
ਅੱਛਾ ਜੀ, ਤੇ ਮਨ ਖੁਸ਼ ਹੋਇਆ ਜੀ ਪੂਰਾ ਕੰਮ ਦੇਖ ਕੇ?
ਬਸ ਖੁਸ਼ੀ ਚੜੀ ਜਾਂਦੀ ਹੈ।
ਅੱਛਾ, ਤੇ ਇੱਕ ਉਹ ਪਾਵਰ steering ਹੋ ਰਿਹਾ ਦੂਜਾ ਹਨਾ,
ਉਹ ਵੀ ਕਰਾਉਣਾ, ਹਾਂ ਉਹ ਵੀ ਕਰਾਉਣਾ ਜੀ।
ਤੇ ਉਹ ਵੀ ਆਪਣੇ ਬੰਦੇ ਦਾ ਹਨਾ,
ਉਹ ਵੀ ਆਪਣੇ ਲਿਹਾਜੀ ਦਾ ਦੋਸਤ ਆ ਮੁੰਡਾ,
ਤੇ ਉਹਨੂੰ ਜਾ ਕੇ ਹੁਣ ਕੀ ਆਖਾਂਗੇ ਵੀ ਨਾ, ਜਿਵੇਂ ਜਿਵੇਂ ਤੁਸੀਂ ਐਂ ਦੱਸੋ ਵੀ ਜਿਵੇਂ ਉਹ ਕਹਿੰਦੇ ਸੀਗੇ ਵੀ ਆਪਾਂ ਫਿਟਿੰਗ ਪਿੰਡ ਜਾ ਕੇ ਕੀ ਕਰਨਾ ਹੈਗਾ, ਵੀ ਲੋਕਾਂ ਨੂੰ ਐਂ ਦੱਸਣਾ ਵੀ ਯਾਰ ਐਂ ਵਧੀਆ ਫਿਟਿੰਗ ਹੋਈ ਆ ਹਨਾ,
ਉਹਨੂੰ ਆਖਿਆ ਵੀ ਹਾਂ ਵੀ ਪ੍ਰੋਪਰ ਓਰੀਜਨਲ ਫਿਟਿੰਗ ਹੁੰਦੀ ਹੈ।
ਕਿ ਕਿੰਨੇ ਬੰਦਿਆਂ ਨੂੰ,
ਅਸੀਂ ਤਾਂ ਸਾਰੇ ਪਿੰਡ ਦੇ ਸੱਠ ਫਾਰਮ ਸਾਰੇ ਪਿੰਡ ਦੇ ਕਰਾਵਾਂਗੇ, ਦੋ ਹਜ਼ਾਰ ਮਾਡਲ। ਨਹੀਂ,
ਤੇ ਮੁੜਨ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ?
ਬਹੁਤ ਬਹੁਤ ਨਜ਼ਾਰਾ, ਬਹੁਤ ਬਹੁਤ ਜਮਾਂ ਫੁੱਲ ਫੁੱਲ ਜੀ, ਬਹੁਤ ਫਰੈਸ਼, ਸਾਰਾ ਸਮਾਨ ਹੀ ਨਵਾਂ ਲਾਇਆ ਨਾ ਜੀ ਆਪਾਂ, ਕਿਹੜਾ ਕੋਈ ਕਿੱਟ ਪੁਰਾਣੀ, ਸਾਰਾ ਨਵਾਂ।
ਬੰਦ ਰੇਸ ਤੇ ਮੁੜਦਾ ਪੂਰਾ ਰੈਲਾ? ਚਲੋ ਬਹੁਤ ਹਾਂ ਬਿਲਕੁਲ ਬਿਲਕੁਲ। ਆ ਪਾਈਪਾਂ ਪੂਪਾਂ ਦੀ ਚਲੋ ਆਪਾਂ ਇਹ ਬਣਾ ਕੇ ਲਾਇਆ ਆ।
ਹੂੰ।
ਜਿਹੜੀ ਇੱਥੋਂ ਵਾਲੀ ਆਹ ਥੋੜ੍ਹਾ ਜਿਹਾ ਲੱਗਦਾ ਵੀ ਸ਼ੀਲਡ ਜੀ ਨਹੀਂ ਲੱਗੀ, ਤਾਂ ਕਰਕੇ ਥੋੜ੍ਹਾ ਜਿਹਾ ਲੱਗਦੀ ਆ। ਤੇ ਬਾਕੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ। ਕੰਟੈਕਟ ਨੰਬਰ ਅਠਾਨਵੇਂ ਇੱਕ ਸੌ ਸੰਤਾਲੀ ਸੈਂਤੀ ਪੰਜ ਸੌ ਛਿਆਨਵੇਂ, ਚੁਰਾਨਵੇਂ ਸੱਤ ਸੌ ਬਿਆਸੀ ਸੈਂਤੀ ਪੰਜ ਸੌ ਛਿਆਨਵੇਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਬਹੁਤ ਬਹੁਤ ਧੰਨਵਾਦ।